ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਮੈਂ ਸਮੂਹ ਸੰਗਰੂਰ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਪੰਤਾਲੀ ਦਿਨ ਦੇ ਕੈਂਪੇਨ ਵਿੱਚ ਤੁਸੀਂ ਸਭ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਮੈਨੂੰ ਆਸ਼ੀਰਵਾਦ ਦਿੱਤਾ। ਔਰ ਜਿਹੜਾ ਕੱਲ ਦਾ ਸਾਡਾ ਰੋਡ ਸ਼ੋ ਰੋਡ ਸ਼ੋ ਸੀ ਫ- ਭਵਾਨੀਗੜ੍ਹ ਤੋਂ ਲੈ ਕੇ ਅ, ਧੂਰੀ ਤੱਕ, ਉਹਦੇ ਵਿੱਚ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਮੇਰਾ ਸਾਥ ਦੇ ਕੇ ਔਰ ਇੱਕ ਬਹੁਤ ਵੱਡਾ ਹੁੰਗਾਰਾ ਭੇਜਿਆ, ਸਾਰੇ ਪੰਜਾਬ ਵਿੱਚ ਉਹ ਹੁੰਗਾਰਾ ਗਿਆ ਵਾ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਕੱਲ ਆਪਣੀ ਵੋਟ ਪੈਣੀ ਹੈ। ਮੇਰਾ ਹੱਥ ਪੰਜੇ ਦਾ ਚੋਣ ਨਿਸ਼ਾਨ ਈਵੀਐਮ ਦੇ ਉੱਤੇ ਤੀਸਰੇ ਨੰਬਰ ਤੇ ਤੁਹਾਨੂੰ ਮਿਲੇਗਾ। ਤੁਸੀਂ ਬਟਨ ਦਬਾਓਗੇ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਤੁਹਾਡਾ ਭਰੋਸਾ ਹਰਗਿਜ਼ ਨਹੀਂ ਟੁੱਟਣ ਦਊਂਗਾ। ਸੰਗਰੂਰ ਦੇ ਔਰ ਆਪਣੇ ਪੰਜਾਬ ਦੇ ਪੱਖ ਦੇ ਮਸਲੇ ਜਿਹੜੇ ਆਮ ਆਦਮੀ ਪਾਰਟੀ ਨਹੀਂ ਕਰ ਸਕੀ ਤੁਹਾਡੇ ਕੰਮ ਦੋ ਸਾਲਾਂ ਵਿੱਚ, ਜਾਂ ਬੀਜੇਪੀ ਦੀ ਸਰਕਾਰ ਨੇ ਜੋ ਅਨਿਆਏ ਕੀਤਾ ਪੰਜਾਬ ਦੇ ਨਾਲ, ਉਹ ਸਾਰੀਆਂ ਗੱਲਾਂ ਮੈਂ ਬਿਲਕੁਲ ਬੇਝਿਜਕ ਹੋ ਕੇ ਨਿਡਰਤਾ ਨਾਲ ਲੋਕ ਸਭਾ ਵਿੱਚ ਚੱਕਾਂਗਾ। ਮੈਂ ਕਹਿਣਾ ਚਾਹੁੰਦਾ ਕਿ ਮੈਂ ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਕੰਮ ਕੀਤਾ ਹੈ ਔਰ ਸੱਚ ਬੋਲਣ ਦੀ ਕੀਮਤ ਵੀ ਅਦਾ ਕੀਤੀ। ਮੇਰੇ ਤੇ ਬਹੁਤ ਸਾਰੇ ਝੂਠੇ ਪਰਚੇ ਦਰਜ ਹੋਏ, ਜੇਲ੍ਹਾਂ ਵਿੱਚ ਜਾਣਾ ਪਿਆ, ਪਰ ਮੈਂ ਆਪਣੇ ਸਟੈਂਡ ਉੱਪਰ ਕਾਇਮ ਹਾਂ। ਤਾਂ ਮੈਂ ਅੰਤ ਵਿੱਚ ਫਿਰ ਇਹੀ ਅਪੀਲ ਕਰਨਾ ਚਾਹੁੰਦਾ ਕਿ ਮੈਂ ਸਭ ਦੇ ਨਾਲ ਹਾਂ, ਕਿਰਤੀਆਂ ਕਾਮਿਆਂ ਨਾਲ, ਕਿਸਾਨਾਂ ਨਾਲ, ਛੋਟੇ ਵਪਾਰੀਆਂ, ਦੁਕਾਨਦਾਰਾਂ ਦੇ ਨਾਲ ਔਰ ਅ, ਸਾਡੇ ਬੇਰੁਜ਼ਗਾਰ ਬੱਚਿਆਂ ਨਾਲ, ਔਰਤਾਂ ਨਾਲ। ਸਾਰੇ ਕੰਮ ਮੈਂ ਤੁਹਾਡੇ ਦੱਬ ਕੇ ਉੱਥੇ ਲੋਕ ਸਭਾ ਚੱਕਾਂਗਾ। ਤਿੰਨ ਨੰਬਰ ਤੇ ਮੇਰਾ ਨਿਸ਼ਾਨ ਹੈ ਹੱਥ ਪੰਜਾ। ਕੱਲ ਵੋਟ ਪਾ ਕੇ ਕਾਮਯਾਬ ਕਰਨਾ। ਧੰਨਵਾਦ।